ਕਰ ਮਨ ਮੋਰ। ਗੁਰੂ ਗੁਰੂ ਗੁਰ ਕਰ ਮਨ ਮੋਰ। ਗੁਰੂ ਬਿਨਾ ਮੈਂ ਨਾਹੀ ਹੋਰ। ਗੁਰੂ ਬਿਨਾ ਮੈਂ ਨਾਹੀ ਹੋਰ। ਗੁਰੂ ਬਿਨਾ ਮੈਂ ਨਾਹੀ ਹੋਰ। ਗੁਰੂ ਬਿਨਾ ਮੈਂ ਨਾਹੀ ਹੋਰ, ਮੈਂ ਨਾਹੀ ਹੋਰ। ਗੁਰੂ ਗੁਰੂ ਗੁਰ ਕਰ ਮਨ ਮੋਰ।
ਮੇਰਾ ਨਾਮ ਭਾਜੀ ਹੈਪੀ ਜੀ। ਤੇ ਆਪਣੇ ਯੂਨੀਅਨ ਨੇ ਸਾਰਾ ਰਲ ਕੇ ਭਾਜੀ, ਈ ਰਿਕਸ਼ਾ ਯੂਨੀਅਨ ਰਲ ਕੇ ਸਾਰਾ ਪ੍ਰਬੰਧ ਕੀਤਾ ਵਾ। ਗਰਮੀ ਗੁਰਮੀ ਬਹੁਤ ਜ਼ਿਆਦਾ ਪੈ ਰਹੀ, ਤਾਂ ਕਰਕੇ ਸਾਰਾ ਉਪਰਾਲਾ ਕੀਤਾ ਵੀ ਸੰਗਤਾਂ ਨੂੰ ਠੰਡਾ ਪਾਣੀ ਜਲ ਛਕਾਇਆ ਜਾਏ ਤੇ ਸਾਰਾ ਤੁਹਾਡਾ ਵਧੀਆ ਕੰਮ ਕੀਤਾ ਜਾਏ ਸਾਰਿਆਂ ਨੂੰ ਵਧੀਆ। ਬਾਕੀ ਚੱਲਣ ਡਿਆ ਕੰਮ, ਬਹੁਤ ਵਧੀਆ ਚੱਲਣ ਡਿਆ। ਸਾਰੀ ਸੰਗਤ ਨੇ ਸੇ- ਹਾਂਜੀ, ਪਹਿਲੀ ਵਾਰੀ ਇਹ ਉਪਰਾਲਾ ਕੀਤਾ ਵਾ ਤੇ ਦੁਬਾਰਾ ਫੇਰ ਹੁਣ ਕਰਿਆ ਕਰਾਂਗੇ।
ਸਰ, ਪਹਿਲੀ ਵਾਰੀ ਲਾਇਆ? ਮਹਾਰਾਜ ਦੀ ਕਿਰਪਾ ਨਾਲ ਅੱਗੇ ਵੀ ਕਰਦੇ
ਆ ਕਰਦੇ ਰਵਾਂਗੇ ਹੁਣ, ਕਿਉਂਕਿ ਪਹਿਲੇ ਪਤਾ ਨਹੀਂ ਹੋਇਆ ਕੀਤਾ ਪਹਿਲੀ ਵਾਰੀ, ਗਾਂਹ ਹੀ ਕਰਦੇ ਰਵਾਂਗੇ ਸਾਰਾ ਵਧੀਆ ਵਧੀਆ ਕੰਮ। ਬਹੁਤ ਵਧੀਆ, ਬਹੁਤ ਵਧੀਆ। ਆਪਣੇ ਸਾਰੇ ਈ ਰਿਕਸ਼ਾ ਜਿੰਨਾ ਸਾਰੇ ਪੈਸੇ ਇਕੱਠੇ ਕਰਕੇ ਸਾਰੀ ਸੰਗਤ ਨੇ ਸਾਨੂੰ ਬਹੁਤ ਵਧੀਆ ਸਾਥ ਦਿੱਤਾ ਵਾ, ਪੂਰਾ ਸਾਥ ਦਿੱਤਾ ਜੀ, ਪੂਰਾ ਸਹਿਯੋਗ ਆ ਤਾਂ ਸਾਰੀ ਮਾਰਕੀਟ ਦਾ ਜਿੰਨੀ ਆ, ਉਹਨਾਂ ਸਾਰਾ ਬਹੁਤ ਸਪੋਰਟ ਕੀਤੀ ਆ ਤੇ ਨਾਲ ਸਾਰਿਆਂ ਨੇ ਵਧੀਆ ਉਪਰਾਲਾ ਕੀਤਾ ਤੇ ਨਾਲ।
ਸਹਿਯੋਗ ਹੈ ਜੀ ਨਾਲ। ਇਹ ਦੁਨੀਆ ਦਾ ਇੱਕ ਨਾਮ ਇੱਕ ਵਾਰੀ ਫੇਰ ਨਾਂ ਦੱਸ ਦਿਓ।
ਸਾਡਾ ਈ ਰਿਕਸ਼ਾ ਯੂਨੀਅਨ ਹੈ ਜੀ ਤੇ ਆਪਣਾ ਪ੍ਰਧਾਨ ਸਾਹਿਬ ਸੰਨੀ, ਸੰਨੀ ਸਾਡਾ ਪ੍ਰਧਾਨ ਆ, ਉਹਦੀ ਬਹੁਤ ਸਾਡੇ ਨਾਲ ਸਾਥ ਆ ਉਹਦਾ, ਉਹਨੇ ਸਾਰਾ ਉਪਰਾਲਾ ਸਾਡੇ ਨਾਲ ਕੀਤਾ ਆ, ਬਹੁਤ ਸਾਥ ਦਾ।
ਸਰ ਉਹਨਾਂ
ਕੀਮਾ ਵਾ, ਸੰਨੀ ਆ, ਬਿੱਲੂ ਆ, ਕਾਲੀ ਪ੍ਰਧਾਨ ਆ, ਮੰਜੂ ਪ੍ਰਧਾਨ ਆ, ਸਾਰੇ ਆਪਣੇ ਨਾਲ ਆ।